ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
20-25 ਕਿਲੋਮੀਟਰ ਸਾਈਕਲ ਚਲਾਉਂਦਾ ਹੁੰਦਾ ਸੀ ਰੋਜ਼, ਅਤੇ ਉਦੋਂ ਬਾਅਦ 'ਚ ਫਿਰ ਮੈਂ ਇੱਥੋਂ ਦੀ ਯਾਤਰਾ ਕੀਤੀ। ਅੱਜ ਕੱਲ੍ਹ ਕੋਈ ਸਾਈਕਲ ਚਲਾਉਂਦਾ ਨਹੀਂ, ਬਹੁਤ ਘੱਟ ਚਲਾਉਂਦੇ ਆ, ਪਰ ਚਲਾਉਣਾ ਚਾਹੀਦਾ ਸਾਈਕਲਿੰਗ, ਨਾਲੇ ਤਾਂ ਆਪਣੀ ਸਿਹਤ ਵਧੀਆ ਰਹਿੰਦੀ ਹੈ ਜੀ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਨੌਜਵਾਨੀ ਨੂੰ। ਅਸੀਂ 9 ਦਿਨਾਂ 'ਚ ਪਹੁੰਚ ਗਏ ਸੀਗੇ ਜੀ ਗੋਬਿੰਦ ਘਾਟ, ਅਤੇ ਉਦੋਂ ਬਾਅਦ 4 ਦਿਨ ਸਾਨੂੰ ਉੱਥੇ ਲੱਗੇ।
ਸਾਨੂੰ ਆਪਦੇ ਭਰਾ 'ਤੇ ਬਹੁਤ ਬਹੁਤ ਮਾਣ ਆ ਜੀ, ਕਿਉਂਕਿ ਅੱਜ ਕੱਲ੍ਹ ਬਾਹਰ ਕਿਸੇ ਤੋਂ ਨਿਕਲਿਆ ਨਹੀਂ ਜਾਂਦਾ, ਕਿਉਂਕਿ ਬੰਦੇ ਤੇ ਰੁਝੇਵੇਂ ਹੀ ਇੰਨੇ ਆ।
ਸਾਨੂੰ ਇਹ ਵੀ ਮਾਣ ਵਾਲੀ ਗੱਲ ਆ ਕਿ ਇਹ ਜਾਂਦਾ ਪਿਆ ਵੀ ਚਲੋ ਜੇ ਹੁਣ ਸਾਈਕਲ 'ਤੇ ਗਿਆ, ਸਾਨੂੰ ਉਦੋਂ ਇਹ 'ਤੇ ਪ੍ਰਾਊਡ ਹੁੰਦਾ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਫਰੀਦਕੋਟ, ਤਾਂ ਇਸ ਦਾ ਨਾਮ ਹਰ ਵਰਗ ਦੇ ਨੌਜਵਾਨ ਤਮਾਮ ਖੇਤਰਾਂ ਦੇ ਵਿੱਚ ਲਗਾਤਾਰ ਚਮਕਾ ਰਹੇ ਨੇ, ਭਾਵੇਂ ਕਿ ਖੇਡਾਂ ਦੇ ਖੇਤਰ ਦੇ ਵਿੱਚ ਹੋਣ, ਸਿੱਖਿਆ ਦੇ ਖੇਤਰ ਦੇ ਵਿੱਚ ਹੋਣ। ਤੇ ਅੱਜ ਜਿਹੜੀ ਤੁਹਾਡੇ ਨਾਲ ਤਸਵੀਰ ਵੱਖਰੀ ਸਾਂਝੀ ਕਰਨ ਜਾ ਰਹੇ ਹਾਂ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਵਾਂਦਰ ਜਟਾਣਾ ਹੈ ਤੇ ਵਾਂਦਰ ਜਟਾਣੇ ਦੇ ਆਮ ਘਰ ਦਾ ਨੌਜਵਾਨ, ਦੇਖ ਸਕਦੇ ਹੋ ਤੁਸੀਂ, ਆਮ ਘਰ ਦਾ ਨੌਜਵਾਨ ਹੈ, ਹੇਮਕੁੰਟ ਸਾਹਿਬ ਜਾ ਕੇ ਆਇਆ। 1600 ਕਿਲੋਮੀਟਰ ਦਾ ਜਿਹੜਾ ਸਫ਼ਰ ਸਾਈਕਲ ਤੇ ਇਹਨੇ ਤੈਅ ਕੀਤਾ। ਕਿਹਾ ਜਾ ਰਿਹਾ ਕਿ 20 ਦਿਨ ਦੇ ਕਰੀਬ ਦਾ ਸਮਾਂ ਇਹਨੂੰ ਲੱਗਿਆ ਤੇ ਬਹੁਤ ਵੱਡੀ ਗੱਲ ਹੈ। 25 ਕੁ ਸਾਲ ਦੇ ਕਰੀਬ ਦੀ ਉਮਰ ਹੋਊਗੀ ਇਹਦੀ। ਆਮ ਘਰ ਦਾ ਨੌਜਵਾਨ ਹੈ, ਕਿਉਂਕਿ ਸਾਈਕਲ ਤੇ ਕੋਈ ਆਪਦੇ ਖੇਤ ਨਹੀਂ ਜਾ ਸਕਦਾ, 5-4 ਕਿਲੋਮੀਟਰ ਵੀ ਨਹੀਂ ਜਾ ਸਕਦਾ ਗਾ। ਹਾਲਾਂਕਿ ਜਿਹੜੇ ਸਾਈਕਲ ਵੈਸੇ ਰਾਈਡ ਵਾਲੇ ਉਹ ਚਲਾਉਂਦੇ ਆ, ਉਹ ਗੱਲ ਵੱਖਰੀ ਹੈ, ਪਰ ਜੇ ਕਿਸੇ ਨੇ ਕੰਮ ਵਾਸਤੇ ਜਾਣਾ ਤੇ ਉਹ ਸਾਈਕਲ ਨਹੀਂ ਲਿਜਾ ਸਕਦਾ। ਤਾਂ ਇਹ ਜਿਹੜਾ ਨੌਜਵਾਨ ਹੈ, ਇਹ ਵੀ ਗੱਲ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਜਿਹੜਾ ਇਹ ਗੱਡੀ ਦੇ ਵਿੱਚ ਹੇਮਕੁੰਟ ਸਾਹਿਬ ਜਾ ਕੇ ਆਇਆ ਸੀ, ਨਾਲ ਕਾਫੀ ਤਮਾਮ ਲੋਕ ਪਹੁੰਚੇ ਸੀ। ਉਸ ਤੋਂ ਬਾਅਦ ਇਹਦੇ ਮਨ ਦੇ ਵਿੱਚ ਫਿਰ ਇੱਕ ਤਮੰਨਾ ਸੀ ਕਿ ਮੈਂ ਦੁਬਾਰਾ ਉੱਥੇ ਪਹੁੰਚਣਾ ਔਰ ਪਹੁੰਚਣਾ ਸਾਈਕਲ ਤੇ ਆ। ਤੇ ਉਹ ਸਾਈਕਲ ਤੇ ਜਿਹੜਾ ਇਹ ਜਾ ਕੇ ਆਇਆ, ਅੱਜ ਜਿਹੜਾ ਵਾਪਸ ਪਿੰਡ ਪਹੁੰਚ ਚੁੱਕਿਆ ਹੈ, ਘਰੇ ਪਹੁੰਚਿਆ। ਤੇ ਆਹ ਨਾਰਮਲ ਸਾਈਕਲ ਹੈ, ਆਮ ਸਾਈਕਲ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕੋਈ ਮਹਿੰਗਾ ਸਾਈਕਲ ਹੈ, ਆਮ ਸਾਈਕਲ ਹੈ ਜਿਸ ਤੇ ਇਹਨੇ ਇਹ 1600 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ। ਤਾਂ ਇਹ ਪਰਿਵਾਰ ਨੇ, ਤਾਂ ਇਹਨਾਂ ਦੇ ਪਿੰਡ ਵਾਸੀਆਂ ਨੇ, ਇਹਨਾਂ ਦੇ ਸਕੇ ਸੰਬੰਧੀਆਂ ਨੇ ਇਸ ਦਾ ਮਾਣ ਸਨਮਾਨ ਜਿਹੜਾ ਕੀਤਾ ਹੈ। ਤਾਂ ਸਾਡੇ ਵੱਲੋਂ ਵੀ ਜਿਹੜੀਆਂ ਇਸ ਨੌਜਵਾਨ ਨੂੰ ਬਹੁਤ ਬਹੁਤ ਵਧਾਈਆਂ ਹੈ ਕਿ ਇਹ ਸ੍ਰੀ ਹੇਮਕੁੰਟ ਸਾਹਿਬ ਉੱਥੇ ਪਹੁੰਚ ਕੇ ਜਿਹੜਾ ਨਤਮਸਤਕ ਹੋਇਆ ਹੈ, ਉਹ ਵੀ ਸਾਈਕਲ ਤੇ। ਬਹੁਤ ਵੱਡੀ ਗੱਲ ਹੈ, ਨੌਜਵਾਨਾਂ ਵਾਸਤੇ ਬਹੁਤ ਵੱਡਾ ਮੈਸੇਜ। ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਜੀ?
ਕਮਲਪ੍ਰੀਤ ਸਿੰਘ।
ਕਮਲਪ੍ਰੀਤ ਜੀ, ਕਿੰਨੀ ਤੁਸੀਂ ਪੜ੍ਹਾਈ ਕੀਤੀ ਹੈ ਔਰ ਮਨ ਦੇ ਵਿੱਚ ਕੀ ਸੋਚ ਰੱਖੀ ਹੈ ਤੁਸੀਂ?
ਪਲੱਸ 2 ਦੀ ਪੜ੍ਹਾਈ ਕੀਤੀ ਹੋਈ ਹੈ, ਮੈਂ ਡਿਪਲੋਮਾ ਕੀਤਾ ਜੀ ਕੰਪਿਊਟਰ ਦਾ। ਅਤੇ ਮਨ ਦੇ ਵਿੱਚ ਆਏਂ ਆ ਵੀ ਦੁਨੀਆ ਘੁੰਮਣੀ ਹੈ ਜੀ ਸਾਈਕਲ 'ਤੇ। ਅਤੇ ਸ਼ੁਰੂ ਮੈਂ ਇੱਥੋਂ ਸ਼੍ਰੀ ਹੇਮਕੁੰਟ ਸਾਹਿਬ ਤੋਂ ਕੀਤਾ ਜੀ।
ਹੇਮਕੁੰਟ ਸਾਹਿਬ ਤੋਂ ਤੁਸੀਂ ਪਹਿਲਾਂ ਵੀ ਜਾ ਆਏ ਸੀਗੇ, ਜਿਵੇਂ ਹੁਣ ਪਤਾ ਲੱਗਿਆ ਗੱਡੀ ਤੇ ਜਾ ਕੇ ਆਏ, ਦੁਬਾਰਾ ਫਿਰ ਮਨ ਦੇ ਵਿੱਚ ਕਿਵੇਂ ਆ ਗਿਆ ਵੀ ਮੈਂ ਦੁਬਾਰਾ ਫਿਰ ਜਾ ਕੇ ਆਵਾਂ?
ਫਿਰ ਇੱਕਦਮ ਮੈਂ ਬੈਠਾ ਸੀ ਘਰੇ ਜੀ ਅਤੇ ਮੈਂ ਇੱਧਰ ਮੇਰੇ ਨਾਲ ਸੀਗਾ ਜਸਕੀਰਤ ਸਿੰਘ, ਅਤੇ ਮੈਂ ਸੋਚਿਆ ਜੀ, ਮੈਂ ਕਿਹਾ ਯਾਰ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਹੇਮਕੁੰਟ ਸਾਹਿਬ ਜਾ ਕੇ ਆਉਣਾ ਵੀ ਸਾਈਕਲ 'ਤੇ। ਇਹ ਕਹਿੰਦੇ ਵੀ ਤੂੰ ਜਾਇਆ ਵਧੀਆ। ਅਤੇ ਫਿਰ ਮੈਂ ਮਨ 'ਚ ਬਣਾ ਲਿਆ ਵੀ ਜਾ ਕੇ ਆਉਣਾ ਜੀ। ਫਿਰ ਮੈਂ ਐਕਸਰਸਾਈਜ਼ ਲਾਈ ਮਹੀਨਾ ਪਹਿਲਾਂ, ਇੱਥੇ 20-25 ਕਿਲੋਮੀਟਰ ਸਾਈਕਲ ਚਲਾਉਂਦਾ ਹੁੰਦਾ ਸੀ ਰੋਜ਼। ਅਤੇ ਉਦੋਂ ਬਾਅਦ 'ਚ ਫਿਰ ਮੈਂ ਇੱਥੋਂ ਦੀ ਯਾਤਰਾ ਕੀਤੀ ਹੈ ਜੀ। ਇੱਕ ਮੁੰਡਾ ਮੇਰੇ ਨਾਲ ਹੋਰ ਸੀ ਕੋਟਕਪੂਰੇ ਦਾ ਜੀ।
ਕਮਲ ਜੀ, ਨੌਜਵਾਨਾਂ ਵਾਸਤੇ ਬਹੁਤ ਵਧੀਆ ਮੈਸੇਜ ਹੈ, ਕਿਉਂਕਿ ਜਿਹੜੇ ਨੌਜਵਾਨ ਹਜੇ ਵੀ ਕਿਤੇ ਨਾ ਕਿਤੇ ਉਹਨਾਂ ਦੀ ਗਲਤ ਸੋਚ ਹੈ, ਤਾਂ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਮੈਸੇਜ ਹੈ, ਕਿਉਂਕਿ ਸਾਈਕਲ 'ਤੇ ਜਾਣਾ ਬਹੁਤ ਔਖਾ ਹੈ, ਕਿਉਂਕਿ ਲੋਕਾਂ ਤੋਂ ਤਾਂ ਗੱਡੀਆਂ 'ਤੇ ਜਾਂ ਮੋਟਰਸਾਈਕਲਾਂ 'ਤੇ ਜਾਣਾ ਵੀ ਔਖਾ ਹੋ ਜਾਂਦਾ।
ਇਹ ਤਾਂ ਹੈ ਜੀ, ਅੱਜ ਕੱਲ੍ਹ ਕੋਈ ਸਾਈਕਲ ਚਲਾਉਂਦਾ ਨਹੀਂ, ਬਹੁਤ ਘੱਟ ਚਲਾਉਂਦੇ ਆ। ਪਰ ਚਲਾਉਣਾ ਚਾਹੀਦਾ ਸਾਈਕਲਿੰਗ, ਨਾਲੇ ਤਾਂ ਆਪਣੀ ਸਿਹਤ ਵਧੀਆ ਰਹਿੰਦੀ ਹੈ ਜੀ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਨੌਜਵਾਨੀ ਨੂੰ। ਇਹੀ ਮੈਸੇਜ ਹੈ ਜੀ ਮੇਰਾ।
ਹੋਰ ਇਸ ਤੋਂ ਇਲਾਵਾ ਕੀ ਸੋਚ ਰੱਖੀ ਹੈ ਫਿਰ ਤੁਸੀਂ?
ਸੋਚ ਬਸ ਇਹ ਘੁੰਮਣ ਫਿਰਨ ਦੀ ਰੱਖੀ ਹੈ ਜੀ ਕਿ ਸਾਈਕਲਿੰਗ ਕਰਨੀ ਹੈ, ਪੂਰੀ ਦੁਨੀਆ ਘੁੰਮਣੀ ਹੈ ਸਾਈਕਲਿੰਗ 'ਤੇ, ਇਹੀ ਸੋਚ ਹੈ ਜੀ।
ਕਮਲ ਜੀ, ਜੇ ਤੁਸੀਂ ਸਫ਼ਰ ਕੀਤਾ ਹੈ ਹੇਮਕੁੰਟ ਸਾਹਿਬ ਦਾ, ਤੇ ਸਫ਼ਰ ਦੌਰਾਨ ਕੋਈ ਦਿੱਕਤ ਆਈ ਹੈ? ਤੁਰ ਕੇ ਜਾਣਾ ਪਿਆ ਹੋਣਾ ਉੱਥੇ ਤੁਹਾਨੂੰ ਪਹਾੜਾਂ ਦੇ ਵਿੱਚ?
ਹਾਂ, ਪਹਾੜਾਂ ਦੇ ਵਿੱਚ ਸਾਈਕਲਿੰਗ ਜਦੋਂ ਪਹਾੜ 'ਤੇ ਤਾਂ ਵੈਸੇ ਸਾਈਕਲਿੰਗ ਚੜ੍ਹਦਾ ਨਹੀਂ ਗਾ ਜ਼ਿਆਦਾ, ਤੁਰ ਕੇ ਜਾਣਾ ਪੈਂਦਾ ਜੀ। ਜਿੰਨਾ ਕੁ ਆਪਾਂ ਨੂੰ ਜ਼ੋਰ ਹੁੰਦਾ ਲੱਗ ਕੇ ਉਹਨਾਂ ਫਿਰ ਆਪਾਂ ਖੜ੍ਹ ਜਾਂਦੇ, ਫਿਰ ਤੁਰ ਕੇ ਚੜ੍ਹਦੀ ਚੜ੍ਹਾਈ, ਬੈਠ ਕੇ ਨਹੀਂ ਚੜ੍ਹਿਆ ਜਾਂਦਾ ਜੀ।
ਕਿੰਨਾ ਸਮਾਂ ਲੱਗਿਆ ਤੁਹਾਨੂੰ ਔਰ ਕੁੱਲ ਕਿੰਨੇ ਕਿਲੋਮੀਟਰ ਬਣ ਜਾਂਦਾ ਏਰੀਆ ਇਹ?
ਕੁੱਲ ਆਪਣੇ ਇੱਥੋਂ ਪਿੰਡ ਤੋਂ ਲੈ ਕੇ 1600 ਕਿਲੋਮੀਟਰ, 800 ਕਿਲੋਮੀਟਰ ਬਣ ਜਾਂਦਾ ਜੀ, ਆਉਣ ਜਾਣ 16 ਹੋ ਗਿਆ। ਹਾਂਜੀ ਹਾਂਜੀ।
ਕਿੰਨੇ ਟਾਈਮ ਦੇ ਵਿੱਚ ਇਹ ਸਫ਼ਰ ਤੈਅ ਕੀਤਾ? ਉੱਥੇ ਕਿੰਨਾ ਟਾਈਮ ਲੱਗਾ ਤੁਹਾਨੂੰ?
ਅਸੀਂ 9 ਦਿਨਾਂ 'ਚ ਪਹੁੰਚ ਗਏ ਸੀਗੇ ਜੀ ਗੋਬਿੰਦ ਘਾਟ, ਅਤੇ ਉਦੋਂ ਬਾਅਦ 4 ਦਿਨ ਸਾਨੂੰ ਉੱਥੇ ਲੱਗੇ। ਇੱਕ ਦਿਨ ਗੋਬਿੰਦ ਧਾਮ ਅਤੇ ਉਦੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕਿਆ, ਫਿਰ ਇੱਕ ਦਿਨ ਵਿਲੀ ਆਫ ਫਲਾਵਰ ਦੇਖਿਆ ਅਤੇ ਉਦੋਂ ਬਾਅਦ ਫਿਰ ਧਾਮ ਰਹਿ ਕੇ ਫਿਰ ਥੱਲੇ ਗੋਬਿੰਦ ਘਾਟ।
ਰਸਤੇ 'ਚ ਕੋਈ ਦਿੱਕਤ ਨਹੀਂ ਆਈਗੀ?
ਨਾ ਜੀ, ਕੋਈ ਦਿੱਕਤ ਨਹੀਂ ਆਈ।
20 ਤੁਸੀਂ ਦਿਨ ਲਾ ਕੇ ਆਏ ਹੈ, 20 ਦੇ ਕਰੀਬ ਹੀ ਰਾਤਾਂ ਕੱਟ ਕੇ ਆਏ ਹੈ, ਫਿਰ ਉਹ ਰਾਤਾਂ ਕਿੱਥੇ ਕੱਟਦੇ ਸੀ?
ਰਾਤਾਂ ਗੁਰਦੁਆਰਾ ਸਾਹਿਬ ਵਿੱਚ ਕੱਟਦੇ ਸੀਗੇ ਜੀ। ਜਾਂਦੇ ਹੋਏ ਅਸੀਂ ਆਪਦਾ ਮੈਪ ਤਿਆਰ ਕਰ ਲੈਂਦੇ ਸੀ ਵੀ ਇੱਥੇ ਰੁਕਣਾ, ਇੰਨੀ ਵਾਰ ਆਪਾਂ ਚਲਾ ਸਕਦੇ ਹਾਂ। ਪਹਿਲੇ ਦਿਨ ਅਸੀਂ 150 ਕਿਲੋਮੀਟਰ ਚਲਾਇਆ ਸੀ ਸਾਈਕਲ, ਫਿਰ ਹੌਲੀ ਹੌਲੀ ਜਿਵੇਂ 100 ਕਿਲੋਮੀਟਰ ਇੱਦਾਂ ਕਰਕੇ ਪਹੁੰਚ ਜਾਂਦੇ ਸੀ ਉੱਥੇ ਹੌਲੀ ਹੌਲੀ।
ਯਾਨੀ ਕਿ ਇੰਨਾ ਕੁ ਲੱਗਦਾ ਹੋਣਾ ਤੁਹਾਨੂੰ ਵੀ ਹੋਰ ਖੁਸ਼ੀ ਮਹਿਸੂਸ ਹੋਈ ਹੋਣੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤਾਂ 1600 ਕਿਲੋਮੀਟਰ ਸਫ਼ਰ ਤੈਅ ਕੀਤਾ ਹੈ, 2000 2500 ਵੀ ਕਰ ਸਕਦੇ ਹਾਂ ਫਿਰ?
ਹਾਂਜੀ ਹਾਂਜੀ, ਕਰ ਸਕਦੇ ਹਾਂ ਜੀ, ਜ਼ਰੂਰ ਕਰਾਂਗੇ।
ਸਾਰੇ ਧਾਰਮਿਕ ਸਥਾਨਾਂ 'ਤੇ ਪਹੁੰਚੋਗੇ ਫਿਰ, ਹਜ਼ੂਰ ਸਾਹਿਬ ਜਾਂ ਜਿੱਥੇ ਵੀ ਕਿਤੇ ਜਾਣਾ ਪਿਆ ਤੁਹਾਨੂੰ?
ਹਾਂਜੀ ਹਾਂਜੀ, ਪਹੁੰਚਾਂਗੇ ਜ਼ਰੂਰ ਜੀ।
ਸਾਈਕਲ 'ਤੇ?
ਸਾਈਕਲ 'ਤੇ, ਹਾਂਜੀ।
ਇੱਕ ਗੱਲ ਹੋਰ ਜਿਹੜੀ ਸਾਨੂੰ ਪਤਾ ਲੱਗਿਆ ਹੈ ਕਿ ਇਸ ਬੱਚੇ ਦੇ, ਇਸ ਨੌਜਵਾਨ ਦੇ ਮਾਤਾ ਪਿਤਾ ਜਿਹੜੇ ਉਹ ਵੀ ਇਸ ਦੁਨੀਆ ਤੋਂ ਜਾ ਚੁੱਕੇ ਨੇ। ਸਿਰਫ ਤੇ ਸਿਰਫ ਇਸ ਦਾ ਭਰਾ ਤੇ ਇਸ ਦੀ ਭਰਜਾਈ ਹੈ, ਉਹ ਹੀ ਇਸ ਪਰਿਵਾਰ ਦੇ ਵਿੱਚ ਸ਼ਾਮਲ ਹੈ। ਤਾਂ ਦੂਜੇ ਆਪਾਂ ਗੱਲ ਕਰ ਸਕਦੇ ਹਾਂ ਇਹਨਾਂ ਦੇ ਜਿਹੜੇ ਸਾਕ ਸੰਬੰਧੀ ਨੇ, ਚਾਚੇ ਤਾਏ ਨੇ, ਦਾਦਾ ਜੀ ਨੇ, ਤਾਂ ਉਹ ਵੀ ਇੱਥੇ ਮਾਣ ਸਨਮਾਨ ਕਰਨ ਲਈ ਪਹੁੰਚੇ ਹੈ। ਅੱਜ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਮਾਤਾ ਪਿਤਾ ਇੱਥੇ ਹੁੰਦੇ ਤਾਂ ਬਹੁਤ ਵੱਡੀ ਗੱਲ ਹੋਣੀ ਸੀ, ਉਹਨਾਂ ਨੇ ਕਿੰਨੀ ਜੱਫੀਆਂ ਪਾ ਕੇ ਮਿਲਣਾ ਸੀ।
ਹਾਂਜੀ, ਇਹ ਤਾਂ ਹੈ ਜੀ।
ਲੱਗਿਆ ਦੁੱਖ ਫਿਰ, ਹਨਾ?
ਹਾਂਜੀ।
ਕਿਉਂਕਿ ਮਾਤਾ ਪਿਤਾ ਦੀ ਬਹੁਤ ਸੋਚ ਹੁੰਦੀ ਹੈ, ਜਦੋਂ ਉਹਨਾਂ ਦਾ ਸੁਪੁੱਤਰ, ਉਹਨਾਂ ਦੀ ਔਲਾਦ ਚੰਗੇ ਪਾਸੇ ਜਾਊਗੀ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਚਲੋ ਪਰਮਾਤਮਾ ਦੀ ਕਿਰਪਾ ਹੈ, ਉਹਨਾਂ ਤੱਕ ਜ਼ਰੂਰ ਜਿਹੜੀ ਇਹਨਾਂ ਦੀ ਸੋਚ ਹੈ, ਜਿਹੜੀ ਇਹਨਾਂ ਦਾ ਆਉਣ ਵਾਲਾ ਵਿਜ਼ਨ ਹੈ, ਉਹਨਾਂ ਤੱਕ ਪਹੁੰਚੇਗਾ। ਤਾਂ ਬਹੁਤ ਵਧੀਆ ਜਿਹੜਾ ਨੌਜਵਾਨ ਦੀ ਸੋਚ ਇਹਨੇ ਰੱਖੀ ਹੈ ਕਿ 1600 ਕਿਲੋਮੀਟਰ ਦਾ ਸਫ਼ਰ ਜਿਹੜਾ ਆਮ ਸਾਈਕਲ ਤੇ ਕੱਢ ਕੇ ਆਇਆ। ਤਾਂ ਗੱਲਬਾਤ ਕਰਦੇ ਹਾਂ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ। ਤੁਸੀਂ ਇਸ ਦੇ ਦਾਦਾ ਜੀ ਦਾ ਰੂਪ ਹੋ ਜੀ, ਕੀ ਕਹਿਣਾ ਚਾਹੋਗੇ?
ਜੇ ਕਿਤੇ ਇਸ ਦਾ ਮਾਂ ਪਿਓ ਹੁੰਦਾ, ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਸੀ ਵੀ ਸਾਡਾ ਬੱਚਾ ਵੀ ਯਾਤਰਾ ਕਰਕੇ ਆਇਆ, ਨਸ਼ੇ ਪੱਤੇ ਤੋਂ ਬਚਿਆ ਹੋਇਆ। ਬਹੁਤ ਉਹਨਾਂ ਨੂੰ ਖੁਸ਼ੀ ਚੜ੍ਹਨੀ ਸੀਗੀ ਜੀ। ਅਸੀਂ ਤਾਂ ਆਪ ਨੇ ਬਹੁਤ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਤੇਰਾ ਧੰਨਵਾਦ ਆ, ਜਿਹਨੇ ਬੱਚੇ ਦੇ ਮੋਢੇ 'ਤੇ ਸਿਰ 'ਤੇ ਹੱਥ ਧਰ ਕੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਾਈ। ਅੱਗੇ ਤੋਂ ਵੀ ਇਸ ਨੂੰ ਯਾਤਰਾ ਕਰਾਉਂਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਧੀਆ ਲੱਗਿਆ ਨਾ ਤੁਸੀਂ, ਕਿਉਂਕਿ ਨੌਜਵਾਨਾਂ ਦੀ ਸੋਚ ਕਿਤੇ ਨਾ ਕਿਤੇ ਹੁਣ ਗਲਤ ਹੈ, ਤੇ ਪਰ ਇਹ ਨੌਜਵਾਨ ਨੇ ਤਾਂ ਬਹੁਤ ਸੋਚ ਹੀ ਬੜੀ ਵੱਖਰੀ ਰੱਖ ਲਈ ਆਪਦੀ।
ਹਾਂਜੀ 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 ਹਾਂਜੀ, ਬਹੁਤ ਵਧੀਆ। ਇਸ ਤਰ੍ਹਾਂ ਆ ਵੀ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਖੁੰਡੇ ਆ ਨਾ, ਉਹ ਮੋਟਰਸਾਈਕਲ 'ਤੇ ਜਾਂਦੇ ਆ ਅਤੇ ਨਸ਼ਾ ਵੀ ਕਰਦੇ ਆ, ਚਿੱਟਾ ਸਾਰਾ ਕੁਛ ਕਰਦੇ ਆ। ਅਸੀਂ ਤਾਂ ਪਹਿਲਾਂ ਮਹਾਰਾਜ ਨੂੰ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ।
ਇਹਨੇ ਤਾਂ ਵਿਚਾਰੇ ਨੇ ਨਸ਼ਾ ਦੇਖਿਆ ਵੀ ਨਹੀਂ ਹੋਣਾ ਕਿ ਹੱਥ ਵੀ ਨਹੀਂ ਲਾਇਆ ਹੋਣਾ।
ਨਹੀਂ ਨਹੀਂ ਜੀ, ਨਾ ਨਾ ਜੀ, ਵੇਖਿਆ ਹੀ ਨਹੀਂ ਗਾ ਜੀ। ਜੋ ਫਿਰ ਦਾਦੀ ਦੀ ਸਿੱਖਿਆ ਸੀਗੀ, ਉਹ ਦਾਦੀ ਨੇ ਛੋਟੇ ਹੁੰਦਿਆਂ ਨੂੰ ਪਾਲਿਆ ਵਿਚਾਰੇ ਨੂੰ, ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਖੁਸ਼ੀ ਲੱਗ ਰਹੀ ਹੈ ਫਿਰ।
ਬਹੁਤ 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 ਖੁਸ਼ੀ ਆ ਜੀ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਲੱਗਦੀ ਹੈ?
ਮੇਰੇ ਭਤੀਜਾ ਜੀ ਇਹ। ਹਾਂਜੀ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਜਿਹੜੇ ਹੇਮਕੁੰਟ ਸਾਹਿਬ ਦੀ ਯਾਤਰਾ ਸਫਲ ਕਰਕੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਡਾ
ਆਪਦੇ ਬੱਚੇ, ਆਪਦਾ ਭਤੀਜਾ ਜਾਂ ਕੋਈ ਵੀ ਇਸ ਪਾਸੇ ਤੁਰਨ ਤਾਂ ਚੰਗਾ ਲੱਗਦਾ ਹੈ।
ਹਾਂਜੀ ਹਾਂ, ਬਹੁਤ ਚੰਗਾ ਲੱਗਿਆ ਜੀ, ਸਾਡੇ ਮਨ ਨੂੰ ਬਹੁਤ ਖੁਸ਼ੀ ਹੈ ਜੀ ਕਿ ਸਹੀ ਸਲਾਮਤ ਸਾਡੇ ਘਰੇ ਪਹੁੰਚੇ।
ਤੁਸੀਂ ਜੱਫੀਆਂ ਪਾ ਕੇ ਮਿਲਿਆ ਫਿਰ ਅੱਜ
ਹਾਂਜੀ ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਵਧੀਆ ਯਾਤਰਾ ਕਰਕੇ ਘਰੇ ਪਹੁੰਚੇ ਹੈ। ਵਾਹਿਗੁਰੂ ਦੀ ਬਹੁਤ ਕਿਰਪਾ ਹੈ ਜੀ।
ਬਾਈ ਜੀ ਤੁਸੀਂ?
ਸਾਨੂੰ ਆਪਦੇ ਭਰਾ 'ਤੇ ਬਹੁਤ ਬਹੁਤ ਮਾਣ ਹੈ ਜੀ, ਕਿਉਂਕਿ ਅੱਜ ਕੱਲ੍ਹ ਬਾਹਰ ਕਿਸੇ ਤੋਂ ਨਿਕਲਿਆ ਨਹੀਂ ਜਾਂਦਾ, ਕਿਉਂਕਿ ਬੰਦੇ ਦੇ ਰੁਝੇਵੇਂ ਹੀ ਇੰਨੇ ਆ। ਅਤੇ ਸਾਡੇ ਭਰਾ 'ਤੇ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਇਹ ਸਾਈਕਲ 'ਤੇ ਇੰਨੀ ਦੂਰ ਦੀ ਯਾਤਰਾ ਕਰਕੇ ਆਏ।
ਇੱਧਰਲੇ ਪਾਸੇ ਉਹਨਾਂ ਦੇ ਭਰਜਾਈ ਜੀ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਸੋਚ ਜਿਹੜੀ ਵੱਖਰੀ ਹੁੰਦੀ ਹੈ ਉਹ ਅੱਜ ਤੁਹਾਡੇ ਸਾਹਮਣੇ ਆ ਗਈ।
ਹਾਂਜੀ ਸਰ, ਮਾਣ ਵਾਲੀ ਵੀ ਗੱਲ ਬਹੁਤ ਆ ਸਰ। ਦੇਖਦੇ ਹਾਂ, ਇਹਦਾ ਵੱਡਾ ਵੀਰ ਜੀ ਕਹਿੰਦੇ ਆ ਵੀ ਆਪਾਂ ਅਮਨ ਚੱਲ ਕੇ ਆਉਣਾ, ਚੱਲ ਕੇ ਆਉਣਾ। ਸਰ ਸਾਥੋਂ ਜਾਇਆ ਨਹੀਂ ਗਿਆ ਗਾ। ਕੁਛ ਬੱਚਿਆਂ ਕਰਕੇ ਹੋ ਜਾਈਦਾ, ਕੁਛ ਛੋਟੇ ਆ ਬੱਚੇ, ਕੁਛ ਘਰ ਦੀਆਂ ਮਜਬੂਰੀਆਂ ਸਰ ਬਣ ਜਾਂਦੀਆਂ। ਚਲੋ ਇਹ ਆਏ ਆ ਵੀ ਆਏ ਸਾਲ ਹੀ ਜਾਂਦਾ ਸਰ, ਜੋ ਮੇਰੀ ਮੈਰਿਜ ਹੋਈ ਆ। ਚਲੋ ਸਾਨੂੰ ਇਹ ਵੀ ਮਾਣ ਵਾਲੀ ਗੱਲ ਆ ਕਿ ਇਹ ਜਾਂਦਾ ਪਿਆ ਵੀ ਚਲੋ ਜੇ ਹੁਣ ਸਾਈਕਲ 'ਤੇ ਗਿਆ, ਸਾਨੂੰ ਉਦੋਂ ਇਹ 'ਤੇ ਪ੍ਰਾਊਡ ਹੁੰਦਾ ਵੀ ਚੱਲ ਇਹ ਜਾ ਕੇ ਆਇਆ ਸਰ। ਹਾਂਜੀ।
ਜਿਵੇਂ ਹੁਣ ਜੇ ਕਿਤੇ ਇਹਦੇ ਮਾਂ ਪਿਓ ਹੁੰਦੇ ਤਾਂ ਹੋਰ ਵਧੀਆ ਲੱਗਣਾ ਸੀਗਾ, ਹੁਣ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ?
ਸਰ ਮਹਿਸੂਸ ਤਾਂ ਸਰ ਹੁੰਦਾ, ਜੋ ਜਗ੍ਹਾ ਉਹਨਾਂ ਨੇ ਲੈ ਲੈਣੀ ਉਹ ਮੈਂ ਨਹੀਂ ਲੈ ਸਕਦੀ ਸਰ। ਉਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਫੀਲ ਹੁੰਦੀਆਂ ਬਸ ਸਰ।
ਬਿਲਕੁਲ, ਇਹਨਾਂ ਦੇ ਭਰਜਾਈ ਹੈ ਜਿਹੜੇ ਬਿਲਕੁਲ ਭਾਵੁਕ ਹੋ ਚੁੱਕੇ ਨੇ, ਕਿਉਂਕਿ ਮਾਂ ਦਾ ਰੂਪ ਹੈ ਜਿਹੜਾ ਹੁਣ ਬਿਲਕੁਲ ਆਪਾਂ ਕਹਿ ਸਕਦੇ ਹਾਂ ਇਹੀ ਹੈ ਮਾਂ ਦਾ ਰੂਪ। ਇਹਨਾਂ ਦੀ ਦੇਣ ਹੀ ਹੈ, ਇਹਨਾਂ ਦਾ ਹੀ ਆਸ਼ੀਰਵਾਦ ਹੈ, ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਜਿਹੜਾ ਉਹ ਬੱਚਾ ਜਿਹੜਾ ਨੌਜਵਾਨ ਹੈ ਇੱਥੋਂ ਤੱਕ ਪਹੁੰਚਿਆ ਹੈ। ਕਿਉਂਕਿ ਜੇਕਰ ਇਸ ਨੌਜਵਾਨ ਦੀ ਸੋਚ ਵੱਖਰੀ ਹੁੰਦੀ ਤਾਂ ਇਹਨਾਂ ਨੂੰ ਵੀ ਦੁੱਖ ਲੱਗਣਾ ਸੀਗਾ। ਅੱਜ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਦੂਰ ਹੋ ਗਿਆ। ਜੋ ਮਾਤਾ ਪਿਤਾ ਦੀ ਜਿਹੜੀ ਸੋਚ ਹੋਣੀ ਹੈ ਉਹ ਸੋਚ ਤੇ ਜਿਹੜਾ ਨੌਜਵਾਨ ਖਰਾ ਉਤਰਿਆ ਤਾਂ ਇਹਨਾਂ ਦਾ ਆਸ਼ੀਰਵਾਦ ਹੈ, ਇਹ ਤਾਂ ਮਹਿਸੂਸ ਹੋ ਰਿਹਾ ਨਾ ਜੀ।
ਹਾਂਜੀ ਸਰ, ਉਹਨਾਂ ਦਾ ਵੱਡਿਆਂ ਦਾ ਆਸ਼ੀਰਵਾਦ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਸਰ, ਨਹੀਂ ਤਾਂ ਨਹੀਂ ਪਹੁੰਚ ਸਕਦੇ ਸੀਗੇ। ਅੱਜ ਤੱਕ ਉਹਨਾਂ ਦੀ, ਜਿਵੇਂ ਉਹ ਕਹਿੰਦੇ ਆ, ਉਹਨਾਂ ਦੀ ਬਦੌਲਤ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜਾਂ ਇਹ ਸਾਡਾ ਛੋਟਾ ਪਹੁੰਚਿਆ। ਹਾਂਜੀ ਸਰ।
ਤੁਸੀਂ
ਸਾਨੂੰ ਇਹੀ ਆ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਇਸ ਬੱਚੇ ਵੱਲ ਦੇਖ ਕੇ ਨਸ਼ਿਆਂ ਤੋਂ ਦੂਰ ਹੋ ਜਾਵੇ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਕਹੀ ਹੈ। ਤੁਸੀਂ ਬੇਟੀ ਕੋ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਮੇਰੇ ਚਾਚੂ ਨੂੰ ਸੁੱਖ ਰੱਖਿਓ ਜੀ। ਮੇਰੇ ਚਾਚੂ ਆਏ ਰੋਜ਼ ਜਾਏ ਕਰਨ ਐਤਵਾਰ ਨੂੰ।
ਤੁਹਾਡਾ ਵੀ ਹੁਣ ਫਿਰ ਜੀ ਕਰਦਾ ਵੀ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਚਾਚੇ ਵਾਂਗੂ ਚੱਲੀਏ, ਉਹਨਾਂ ਦੇ ਕਦਮਾਂ ਤੇ ਤੁਰੀਏ?
ਹਾਂਜੀ।
ਹੂੰ।
ਹਾਂਜੀ ਜੀ, ਜੀ ਤਾਂ ਸਾਡਾ ਵੀ ਕਰਦਾ ਪਰ ਜਾ ਨਹੀਂ ਸਕਦੇ।
ਕਿਆ ਬਾਤ ਹੈ। ਇਹ ਜਿਹੜੀ ਇਸ ਬੱਚੇ ਦੀ ਭਤੀਜੀ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਬੱਚੇ ਦੀ ਬਿਲਕੁਲ ਭੈਣ ਹੀ ਹੈ, ਠੀਕ ਹੈ ਨਾ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਰੀਦਕੋਟ ਜ਼ਿਲ੍ਹੇ ਦਾ ਵਾਂਦਰ ਜਟਾਣਾ ਪਿੰਡ ਹੈ। ਜਿਵੇਂ ਹੁਣ ਮੈਂ ਪਹਿਲਾਂ ਕਿਹਾ ਹੈ ਕਿ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ ਫਰੀਦਕੋਟ, ਤਾਂ ਇਸ ਦਾ ਨਾਮ ਹੈ ਜਿਹੜਾ ਲਗਾਤਾਰ ਨੌਜਵਾਨ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਰਹੇ ਨੇ। ਹਾਲਾਂਕਿ ਕਿਤੇ ਨਾ ਕਿਤੇ ਸਵਾਲ ਖੜੇ ਹੋ ਰਹੇ ਹੈ ਕਿ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ ਨੌਜਵਾਨ, ਪਰ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਜ਼ਿਆਦਾਤਰ ਨੌਜਵਾਨ ਆ ਜਿਹੜੇ ਇਸ ਧਰਤੀ ਤੇ ਜਿਹੜੇ ਜੰਮਪਲ ਨੇ, ਉਹ ਬਾਬਾ ਫਰੀਦ ਜੀ ਦਾ ਨਾਮ, ਇਸ ਫਰੀਦਕੋਟ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾ ਰਹੇ ਨੇ ਲਗਾਤਾਰ, ਭਾਵੇਂ ਕਿਸੇ ਵੀ ਖੇਤਰ ਦੇ ਵਿੱਚ ਹੋਣ। ਤਾਂ ਅਸੀਂ ਵੀ ਇਹੀ ਜਿਹੜੀ ਮੈਸੇਜ ਦੇਵਾਂਗੇ ਕਿ ਇਸ ਨੌਜਵਾਨ ਦੇ ਕਦਮਾਂ ਤੇ ਤੁਹਾਨੂੰ ਵੀ ਚੱਲਣਾ ਚਾਹੀਦਾ ਹੈ, ਕਿਉਂਕਿ ਆਮ ਪਰਿਵਾਰ ਦਾ ਨੌਜਵਾਨ ਹੈ, ਕਿਉਂਕਿ ਜਿਹੜੇ ਨੌਜਵਾਨਾਂ ਦੀ ਸੋਚ ਵੱਖਰੀ ਹੁੰਦੀ, ਤਾਂ ਜੇਕਰ ਤੁਸੀਂ ਇਸ ਨੌਜਵਾਨ ਦੀ ਸੋਚ ਤੇ ਚੱਲੋਗੇ, ਤੁਸੀਂ ਆਪਣਾ, ਆਪਣੇ ਮਾਤਾ ਪਿਤਾ ਦਾ, ਆਪਣੇ ਪਰਿਵਾਰ ਦਾ, ਪਿੰਡ ਦਾ, ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾ ਸਕੋਗੇ। Gurjeet Singh Ramana, D5 channel Punjabi, ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।